ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਨਾਲ ਸਾਰੇ ਕਿਸਾਨ ਵੀਰ ਜੋ ਮੰਡੋਫਲ ਪਿੰਡ ਦੇ ਅਗਾਂਹ ਵਧੂ ਤੇ ਸੂਝਵਾਨ ਕਿਸਾਨ ਖੜੇ ਨੇ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਜੀਰੀ ਦਾ ਸੀਜ਼ਨ ਹੈ ਜਿਹੜਾ ਉਹ ਆ ਚੁੱਕਾ ਹੈ। ਜਿਹੜਾ ਕਿਸਾਨ ਹੈ ਉਹ ਛੇ ਮਹੀਨੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਆਪਣੀ ਫਸਲ ਹੈ ਜਿਹੜੀ ਉਹ ਪੈਦਾ ਕਰਦਾ ਹੈ, ਪਰ ਜਦੋਂ ਖਰੀਦ ਦੀ ਵਾਰੀ ਆਉਂਦੀ ਹੈ ਉਦੋਂ ਜਾਂ ਤਾਂ ਕੁਦਰਤ ਕਿਸਾਨ ਨਾਲ ਨਾਰਾਜ਼ ਹੋ ਜਾਂਦੀ ਹੈ ਜਾਂ ਕਈ ਵਾਰ ਸਰਕਾਰਾਂ ਨੇ ਜਿਹੜੀਆਂ ਉਹ ਨਾਰਾਜ਼ ਹੋ ਜਾਂਦੀਆਂ ਨੇ ਤੇ ਫਸਲ ਦੀ ਜਿਹੜੀ ਖਰੀਦ ਹੈ ਉਹ ਚੰਗੇ ਤਰੀਕੇ ਨਾਲ ਨਹੀਂ ਹੁੰਦੀ ਹੈ। ਐਤਕੀ ਜਿਵੇਂ ਆੜ੍ਹਤੀਆ ਐਸੋਸੀਏਸ਼ਨ ਤੇ ਜਿਹੜੇ ਸੈਲਰ ਮਾਲਕ ਨੇ ਉਹਨਾਂ ਨੇ ਕਿਹਾ ਕਿ ਅਸੀਂ ਖਰੀਦ ਹੈ ਜਿਹੜੀ ਉਹ ਨਹੀਂ ਕਰਾਂਗੇ, ਕਿਉਂ ਜ਼ਿਆਦਾਤਰ ਜਿਹੜਾ ਛੱਬੀ ਬੀਜ ਲੱਗਿਆ ਹੋਇਆ ਹੈ ਤੇ ਸੈਲਰ ਵਾਲੇ ਕਹਿੰਦੇ ਨੇ ਕਿ ਉਹ ਟੁੱਟਦਾ ਬੀਜ, ਸੋ ਇਸ ਕਰਕੇ ਉਹ ਲੈਣ 'ਚ ਥੋੜੀ ਜਿਹੀ ਨਾ ਕਰ ਰਹੇ ਨੇ। ਇਸ ਕਰਕੇ ਮੇਰੀ ਸਰਕਾਰ ਨੂੰ ਅਪੀਲ ਹੈ, ਕੱਲ ਜਿਵੇਂ ਮੀਟਿੰਗ ਹੋਈ ਹੈ ਮੈਨੂੰ ਇਹ ਸੀ ਕੋਈ ਸਿੱਟਾ ਨਿਕਲੇ, ਪਰ ਕੱਲ ਦੀ ਮੀਟਿੰਗ 'ਚ ਕੋਈ ਸਿੱਟਾ ਨਹੀਂ ਨਿਕਲਿਆ। ਸੋ ਇਸ ਕਰਕੇ ਮੇਰੀ ਸਰਕਾਰ ਨੂੰ ਅਪੀਲ ਹੈ ਕਿ ਜਿਹੜਾ ਝੋਨਾ ਹੈ ਉਹਦੀ ਸਹੀ ਖਰੀਦ ਕੀਤੀ ਜਾਵੇ, ਕਿਉਂਕਿ ਕਿਸਾਨ ਹੈ ਜਿਹੜਾ ਉਹ ਛੇ ਮਹੀਨੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਫਸਲ ਪੈਦਾ ਕਰਦਾ, ਕੋਈ ਸੌਖੀ ਜੂਨ ਨਹੀਂ ਹੈਗੀ ਜੱਟਾਂ ਦੀ। ਸੋ ਇਸ ਕਰਕੇ ਮੇਰੀ ਸਰਕਾਰ ਨੂੰ ਇਹੀ ਅਪੀਲ ਹੈ ਕਿ ਫਸਲ ਦਾ ਜਿਹੜਾ ਪ੍ਰਬੰਧ ਹੈ ਉਹ ਸਹੀ ਤਰੀਕੇ ਨਾਲ ਕੀਤਾ ਜਾਵੇ, ਚੌਵੀ ਘੰਟੇ ਦੇ ਵਿੱਚ ਫਸਲ ਹੈ ਜਿਹੜੀ ਜੀਰੀ ਆਉਣ ਵਾਲੀ ਫਸਲ ਹੈ ਉਹ ਚੱਕੀ ਜਾਵੇ।
ਅਤੇ ਮੇਰੀ ਪੰਜਾਬ ਦੇ ਕਿਸਾਨਾਂ ਨੂੰ ਵੀ ਅਪੀਲ ਹੈ ਕਿ ਮੰਨ ਲਓ ਜੇ ਤੁਹਾਡੀ ਦਾਣਾ ਮੰਡੀ ਦੇ ਵਿੱਚੋਂ ਫਸਲ ਨਹੀਂ ਚੱਕੀ ਜਾਂਦੀ ਤਾਂ ਤੁਸੀਂ ਆਪਣੀ ਫਸਲ ਚੁਕਾਉਣ ਲਈ ਚੁਸਤ ਹੋਵੋ। ਜਿਹੜਾ ਉਸ ਮੰਨ ਲਓ ਜਿਹੜੀ ਦਾਣਾ ਮੰਡੀ 'ਤੇ ਤੁਸੀਂ ਫਸਲ ਸੁੱਟੀ ਹੈ, ਉੱਥੇ ਜਿਹੜਾ ਸੰਬੰਧਿਤ ਇੰਸਪੈਕਟਰ ਹੈ ਦਾਣਾ ਮੰਡੀ ਦਾ, ਦਫ਼ਤਰ 'ਚ ਬੈਠੇ ਹੁੰਦੇ ਨੇ ਉਹ, ਜਿਹੜਾ ਦਾਣਾ ਮੰਡੀ ਦਾ ਦਫ਼ਤਰ ਹੁੰਦਾ ਉਹਦੇ ਨਾਲ ਸੰਪਰਕ ਕਰੋ ਅਤੇ ਉਹਨੂੰ ਪੁੱਛੋ ਕਿ ਸਾਡੀ ਫਸਲ ਕਿਉਂ ਨਹੀਂ ਚੱਕੀ ਜਾ ਰਹੀ। ਅਤੇ ਮੇਰੀ ਪੰਜਾਬ ਦੇ ਕਿਸਾਨਾਂ ਨੂੰ ਇਹ ਅਪੀਲ ਹੈ ਕਿ ਜਥੇਬੰਦੀਆਂ ਤੁਹਾਡੇ ਨਾਲ ਨੇ, ਤੁਸੀਂ ਬਸ ਜੇ ਆਪਣੀ ਫਸਲ ਨਹੀਂ ਵਿਕਦੀ ਤਿਆਰ ਰਹੋ, ਆਪਾਂ ਫਸਲ ਚੁਕਾਉਣੀ ਆ ਆਪਣੀ। ਅਤੇ ਮੇਰੀ ਸਰਕਾਰ ਨੂੰ ਵੀ ਅਪੀਲ ਹੈ ਕਿ ਫਸਲ ਹੈ ਜਿਹੜੀ ਉਹ ਸਹੀ ਤਰੀਕੇ ਨਾਲ ਚੱਕੀ ਜਾਵੇ। ਮੇਰੀ ਪੰਜਾਬ ਦੇ ਲੋਕਾਂ ਨੂੰ ਅਤੇ ਕਿਸਾਨਾਂ ਨੂੰ ਇਹ ਵੀ ਅਪੀਲ ਹੈ ਕਿ ਜਿਵੇਂ ਆਪਾਂ ਹੁਣ ਸਰਪੰਚੀ ਦੇ ਮੁੱਦੇ 'ਤੇ ਪਿੰਡਾਂ 'ਚ ਵੱਡੇ ਇਕੱਠ ਹੋ ਰਹੇ ਨੇ, ਕੱਲ੍ਹ ਨੂੰ ਕੋਈ ਪੰਜਾਬ ਦਾ ਮੁੱਦਾ ਆਉਂਦਾ, ਮੰਨ ਲਓ ਜੀਰੀ ਨਹੀਂ ਚੱਕੀ ਜਾਂਦੀ, ਤਾਂ ਉਸ ਮੁੱਦੇ 'ਤੇ ਵੀ ਆਪਾਂ ਨੂੰ ਐਵੇਂ ਇਕੱਠੇ ਹੋ ਕੇ ਤਿਆਰ ਰਹਿਣਾ ਚਾਹੀਦਾ ਅਤੇ ਆਪਣੀ ਫਸਲ ਚੁਕਾਉਣੀ ਚਾਹੀਦੀ ਹੈ, ਭਾਵੇਂ ਸੰਘਰਸ਼ ਕਰਨਾ ਪਏ ਉਹ ਵੀ ਕਰਕੇ ਜਿਹੜੀ ਆਪਣੀ ਫਸਲ ਹੈ ਉਹ ਚੁਕਾਉਣੀ ਚਾਹੀਦੀ ਹੈ। ਅਤੇ ਦੂਜੀ ਮੇਰੀ ਪੰਜਾਬ ਦੇ ਲੋਕਾਂ ਨੂੰ ਅਤੇ ਕਿਸਾਨਾਂ ਨੂੰ ਇੱਕ ਹੋਰ ਅਪੀਲ ਹੈ ਕਿ ਆਪਾਂ ਨੂੰ ਪੰਜਾਬ ਦੇ ਮੁੱਦਿਆਂ 'ਤੇ ਇਕੱਠੇ ਹੋਣ ਦੀ ਲੋੜ ਹੈ ਅਤੇ ਨਾਲ ਦੀ ਨਾਲ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਵੀ ਪੰਜਾਬ ਦੇ ਮੁੱਦੇ ਸੁਲਝਾਵੇ, ਜਿਵੇਂ ਹੁਣ ਫਸਲ ਆ ਰਹੀ ਹੈ ਜੀਰੀ ਦੀ, ਉਹਦਾ ਵੀ ਇਕੱਲਾ ਇਕੱਲਾ ਦਾਣਾ ਚੁਕਾਵੇ। ਅਤੇ ਮੇਰੀ ਪੰਜਾਬ ਦੇ ਅਤੇ ਮੇਰੀ ਜਿੰਨੇ ਵੀ ਪੰਜਾਬ ਦੇ ਲੋਕ ਨੇ ਅਤੇ ਕਿਸਾਨ ਨੇ, ਉਹਨਾਂ ਨੂੰ ਸਲਾਹ ਏ ਕਿ ਮੁੱਦਿਆਂ 'ਤੇ ਆਧਾਰਿਤ ਰਹੋ, ਆਪਣੇ ਮੁੱਦੇ ਹੱਲ ਕਰਾਓ, ਤਾਂ ਹੀ ਤੁਹਾਡੀ ਜਿਹੜੀ ਤਰੱਕੀ ਹੋਊਗੀ। ਅਤੇ ਪੰਜਾਬ ਦੇ ਲੋਕਾਂ ਨੂੰ ਚਾਹੀਦਾ, ਜਿਵੇਂ ਹੁਣ ਇਹ ਸਰਪੰਚੀ ਦੇ ਨਾਮ 'ਤੇ ਪਿੰਡਾਂ 'ਚ ਵੱਡੇ ਵੱਡੇ ਇਕੱਠ ਕਰ ਰਹੇ ਨੇ, ਪੰਜਾਬ ਦੇ ਲੋਕਾਂ ਨੂੰ ਅਤੇ ਕਿਸਾਨਾਂ ਨੂੰ ਚਾਹੀਦਾ ਕੱਲ੍ਹ ਨੂੰ ਜੇ ਤੁਹਾਡੀ ਜੀਰੀ ਨਹੀਂ ਚੱਕੀ ਜਾਂਦੀ ਤਾਂ ਐਵੇਂ ਇਕੱਠੇ ਹੋਵੋ, ਸੰਘਰਸ਼ ਕਰੋ। ਜੇ ਤੁਹਾਡੀ ਜੀਰੀ ਨਾ ਚੱਕੀ ਜਾਵੇ ਕੱਲ੍ਹ ਨੂੰ ਟਿਕਾ ਕੇ ਸਟੈਂਡ ਲਵੋ ਅਤੇ ਸੰਘਰਸ਼ ਕਰਕੇ ਜਿਹੜੀ ਤੁਹਾਡੀ ਜੀਰੀ ਹੈ ਉਹ ਚੁਕਾਓ। ਮੈਂ ਤੁਹਾਡੇ ਨਾਲ ਹਾਂ ਅਤੇ ਸਾਰੀਆਂ ਕਿਸਾਨ ਜਥੇਬੰਦੀਆਂ ਵੀ ਤੁਹਾਡੇ ਨਾਲ ਨੇ। ਅਤੇ ਜਿੰਨੇ ਵੀ ਪੰਜਾਬ ਦੇ ਮੁੱਦੇ ਨੇ, ਉੱਥੇ ਸਾਰਿਆਂ ਨੂੰ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਅਤੇ ਸਰਪੰਚ ਹੈ ਜਿਹੜਾ, ਸਾਰੇ ਜਿੰਨੇ ਉਮੀਦਵਾਰ ਖੜ੍ਹੇ ਨੇ ਬਹੁਤ ਸਿਆਣੇ ਨੇ ਉਹਨਾਂ 'ਚੋਂ, ਪਰ ਪੰਜਾਬ ਦੇ ਵਿੱਚ ਸਰਪੰਚ ਉਹ ਹੋਣਾ ਚਾਹੀਦਾ ਹੈ, ਸਾਰੇ ਪਿੰਡਾਂ ਦੇ ਵਿੱਚ ਉਹ ਸਰਪੰਚ ਹੋਣੇ ਚਾਹੀਦੇ ਨੇ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਮੁੱਦੇ ਨੇ ਜਿੰਨੇ ਵੀ, ਉਹਨਾਂ ਲਈ ਦਰਦ ਰੱਖਦੇ ਹੋਣ ਅਤੇ ਪੰਜਾਬ ਦੇ ਮੁੱਦੇ ਸੁਲਝਾਉਣ 'ਚ ਜਿਹੜਾ ਯਕੀਨ ਰੱਖਦੇ ਹੋਣ। ਮੰਨ ਲਓ ਜੇ ਪੰਜਾਬ ਦਰਦੀ ਬੰਦੇ ਸਰਪੰਚ ਬਣ ਗਏ ਪੰਜਾਬ 'ਚ ਅਤੇ ਜਿਹੜੇ ਪੰਜਾਬ ਦੇ ਮੁੱਦੇ ਹੱਲ ਕਰਾਉਣਗੇ, ਤਾਂ ਸਰਕਾਰਾਂ ਨੂੰ ਇਹ ਸਾਰੇ ਮੁੱਦੇ ਆਪਣੇ ਆਪ ਹੱਲ ਕਰਨੇ ਪੈਣਗੇ। ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਸਾਡੇ YouTube channel Manjot Singh Goraya ਨੂੰ ਸਬਸਕ੍ਰਾਈਬ ਕਰ ਲਿਓ ਅਤੇ ਸਾਡੇ Facebook page Sardar Manjot Singh Goraya ਨੂੰ ਲਾਈਕ ਕਰ ਲਿਓ। ਸਾਰਿਆਂ ਨੂੰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।